ਹਾਂਜੀ ਦੋਸਤੋ, ਆਹ ਜਿਹੜੀਆਂ ਟਰਾਫੀਆਂ ਤਾਂ ਤੁਸੀਂ ਦੇਖ ਰਹੇ ਹੋ ਨਾ, ਇੱਧਰ ਹੋਇਆ ਸਗਨ ਉਹਨੂੰ ਵੀ ਦੇਖ ਲੈਣ। ਤੇ ਇਹ ਕਿਸੇ ਟੂਰਨਾਮੈਂਟ ਦੀਆਂ ਟਰਾਫੀਆਂ ਨਹੀਂ, ਜਦੋਂ ਆਪਾਂ ਕੰਪੀਟੀਸ਼ਨ ਕਰਾਉਂਦੇ ਹਾਂ, ਮੇਜ਼ ਤੇ ਰੱਖ ਲੈਂਦੇ ਹਾਂ। ਇਹ ਹਾਰਡ ਵਰਕ ਅਕੈਡਮੀ ਦੇ ਜਵਾਨਾਂ ਦੀਆਂ ਜਿੱਤੀਆਂ ਹੋਈਆਂ ਟਰਾਫੀਆਂ ਨੇ। ਤੇ ਗਿਣਤੀ ਮੇਰਾ ਖਿਆਲ 12 ਦੇ ਕਰੀਬ ਆ, 12-13 ਦੇ ਕਰੀਬ, ਜੋ ਤੁਹਾਡੇ ਵਾਸਤੇ, ਸਾਡੇ ਵਾਸਤੇ ਬੜੀ ਮਾਣ ਤੇ ਖੁਸ਼ੀ ਦੀ ਗੱਲ ਆ। ਸ਼ਾਇਰ ਕਹਿੰਦਾ, ਜੇ ਕਰਦਾ ਨਹੀਂ ਸਮੀਖਿਆ ਮੈਂ ਚੰਗੇ ਤੇ ਮਾੜੇ ਦੀ, ਵੇਖ ਕਿਸੇ ਦੀ ਮਿਹਨਤ ਨੀਅਤ ਰੱਖਦਾ ਸਾੜੇ ਦੀ। ਸੁੱਖ ਭਾਲਦਾ ਸਾਰੇ ਹੱਥ ਹਿਲਾਉਣਾ ਨਹੀਂ ਆਉਂਦਾ, ਮਾਫ ਕਰੀਂ ਤੂੰ ਸੱਜਣਾ, ਤੈਨੂੰ ਜਿਉਣਾ ਨਹੀਂ ਆਉਂਦਾ। ਜਿਨ੍ਹਾਂ ਬੱਚਿਆਂ ਨੇ ਮਿਹਨਤ ਕੀਤੀ ਆ ਜਾਂ ਆਪਣੇ ਸਰੀਰ ਨੂੰ ਵਾਹਿਆ, ਉਹ ਜ਼ਿੰਦਗੀ ਦੇ ਹਰ ਮੁਕਾਮ ਤੇ ਹਰ ਖੁਸ਼ੀ ਨੂੰ ਹਾਸਲ ਕਰ ਲੈਂਦੇ ਨੇ। ਅੱਜ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਭਾਈ ਰੂਪਾ, ਜਿੱਥੋਂ ਦੇ ਸਾਡੇ ਵੱਡੇ ਭਰਾ ਹਰਨੇਕ ਸਿੰਘ ਕੋਚ, ਕਾਫੀ ਟਾਈਮ ਉਸ ਪਿੰਡ ਦੇ ਵਿੱਚ ਸੇਵਾ ਉਹਨਾਂ ਨੇ ਨਿਭਾਈ ਆ, ਅਥਲੈਟਿਕਸ ਦੇ ਕੋਚ। ਤੇ ਕਾਫੀ ਉਹਨਾਂ ਦੇ ਜਿਹੜੇ ਨਾਮਵਰ ਖਿਡਾਰੀ ਆ, ਉਹਨਾਂ ਨਾਲ ਵੀ ਆਪਾਂ ਨੂੰ ਕੰਪੀਟੀਸ਼ਨ ਕਰਨ ਦਾ ਮੌਕਾ ਬਹੁਤ ਵਾਰ ਮਿਲਿਆ। ਭਾਈ ਰੂਪੇ ਪਿੰਡ 'ਚ ਅੱਜ ਕੰਪੀਟੀਸ਼ਨ ਹੋਇਆ ਅਥਲੈਟਿਕਸ ਦਾ, ਜਿਹਦੇ ਵਿੱਚ ਸਾਡੇ ਤਕਰੀਬਨ 20 ਜਵਾਨਾਂ ਨੇ ਭਾਗ ਲਿੱਤਾ, ਜਿਹਦੇ ਵਿੱਚੋਂ ਅੰਡਰ 10 ਹਰਨੂਰ ਕੌਰ ਪੁੱਤਰੀ ਗੁਰਵਿੰਦਰ ਸਿੰਘ, ਉਸ ਬੱਚੀ ਦੀ ਫਸਟ ਪੋਜੀਸ਼ਨ ਆ 100 ਮੀਟਰ ਦੇ ਵਿੱਚੋਂ। ਤੇ ਮੈਂ ਟੀਮ ਨੂੰ ਬੇਨਤੀ ਕਰੂੰਗਾ, ਉਹ ਬੱਚੀ ਦੀ ਟਰਾਫੀ। ਗੁਰਵਿੰਦਰ ਸਿੰਘ 100 ਮੀਟਰ ਦੇ ਵਿੱਚੋਂ ਸੈਕੰਡ ਪੋਜੀਸ਼ਨ ਹੈ ਇਸ ਬੱਚੇ ਦੀ, ਔਰ 200 ਰੁਪਏ ਜਿਹੜਾ ਇਹਦਾ ਕੈਸ਼ ਪ੍ਰਾਈਜ਼ ਆ। ਉਸ ਤੋਂ ਬਾਅਦ ਕਰਮਜੀਤ ਸਿੰਘ, ਬਾਈ ਨੀਟੇ ਦਾ ਬੇਟਾ, ਇਸ ਬੱਚੇ ਦਾ ਤੀਸਰਾ ਸਥਾਨ ਆ 100 ਮੀਟਰ ਦੇ ਵਿੱਚੋਂ ਔਰ 100 ਰੁਪਏ ਦਾ ਨਗਦ ਇਨਾਮ ਆ ਬੱਚੇ ਦਾ। ਉਸ ਤੋਂ ਬਾਅਦ ਗੁਰਕੀਰਤ ਕੌਰ, ਤੀਸਰਾ ਸਥਾਨ ਆ ਜੀ 100 ਮੀਟਰ ਦੇ ਵਿੱਚੋਂ ਤੇ 100 ਰੁਪਏ ਇਸ ਬੱਚੀ ਦਾ ਨਗਦ ਇਨਾਮ ਆ। ਉਸ ਤੋਂ ਬਾਅਦ ਅੰਡਰ 17 ਗਗਨਦੀਪ ਕੌਰ, ਤੀਸਰਾ ਸਥਾਨ ਆ 200 ਮੀਟਰ ਤੇ 400 ਮੀਟਰ ਦੇ ਵਿੱਚੋਂ। ਇਸ ਬੱਚੀ ਦੀਆਂ ਦੋ ਟਰਾਫੀਆਂ ਜੀ। ਉਸ ਤੋਂ ਅੱਗੇ ਗੁਰਪ੍ਰੀਤ ਕੌਰ, ਤੀਸਰਾ ਸਥਾਨ ਹੈ ਇਸ ਬੱਚੀ ਦਾ, 900 ਰੁਪਏ ਦਾ ਕੈਸ਼ ਪ੍ਰਾਈਜ਼ ਆ ਲੌਂਗ ਜੰਪ ਦੇ ਵਿੱਚੋਂ ਤੇ 200 ਮੀਟਰ ਦੇ ਵਿੱਚੋਂ, ਦੋ ਟਰਾਫੀਆਂ ਇਸ ਬੱਚੀ ਦੀਆਂ। ਉਸ ਤੋਂ ਅੱਗੇ ਸੁਖਪ੍ਰੀਤ ਕੌਰ, ਇਸ ਬੱਚੀ ਦਾ ਦੂਸਰਾ ਸਥਾਨ ਆ ਲੌਂਗ ਜੰਪ ਦੇ ਵਿੱਚੋਂ, 1100 ਰੁਪਏ ਇਸ ਬੱਚੀ ਦਾ ਕੈਸ਼ ਪ੍ਰਾਈਜ਼ ਆ।
ਔਰ ਉਸ ਤੋਂ ਬਾਅਦ ਅੰਡਰ 14 ਲੜਕੇ ਸਮੀਰ ਸਿੰਘ, ਇਸ ਬੱਚੇ ਦਾ ਫਸਟ ਇਨਾਮ ਆ 200 ਮੀਟਰ ਦੇ ਵਿੱਚੋਂ, 1500 ਰੁਪਏ ਦਾ ਕੈਸ਼ ਪ੍ਰਾਈਜ਼ ਆ। ਉਸ ਤੋਂ ਅੱਗੇ ਸਮਾਈਲਵੀਰ ਸਿੰਘ, ਲੌਂਗ ਜੰਪ ਦੇ ਵਿੱਚੋਂ ਸੈਕੰਡ ਪੋਜੀਸ਼ਨ ਇਸ ਬੱਚੇ ਦੀ, 1100 ਰੁਪਏ ਇਸ ਬੱਚੇ ਦਾ ਕੈਸ਼ ਪ੍ਰਾਈਜ਼ ਆ। ਉਸ ਤੋਂ ਅੱਗੇ ਗਗਨਦੀਪ ਸਿੰਘ, ਤੀਸਰਾ ਸਥਾਨ ਇਸ ਬੱਚੇ ਦਾ ਲੌਂਗ ਜੰਪ ਦੇ ਵਿੱਚੋਂ ਔਰ 900 ਰੁਪਇਆ ਕੈਸ਼ ਪ੍ਰਾਈਜ਼ ਹੈ ਇਸ ਬੱਚੇ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਔਰ ਹਾਰਡ ਵਰਕ ਅਕੈਡਮੀ ਨੂੰ, ਸਮੂਹ ਕੋਚ ਸਾਹਿਬਾਨਾਂ ਨੂੰ ਔਰ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਲੱਖ ਲੱਖ ਮੁਬਾਰਕਾਂ। ਪਿਆਰ ਔਰ ਅਸੀਸ ਕਰਨ ਵਾਲੇ, ਅਸੀਸ ਬਖਸ਼ਣ ਵਾਲੇ ਸੱਜਣਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਔਰ ਮੈਂ ਇਹ ਗੱਲ ਮਾਣ ਨਾਲ ਕਹਿ ਸਕਦਾ, ਅੱਜ ਤੱਕ ਮੰਡੀ ਕਲਾਂ ਦੇ ਇਤਿਹਾਸ ਦੇ ਵਿੱਚ ਕਿ ਸਭ ਤੋਂ ਜ਼ਿਆਦਾ ਮੈਡਲ, ਸਭ ਤੋਂ ਜ਼ਿਆਦਾ ਨਗਦ ਇਨਾਮ, ਸਭ ਤੋਂ ਜ਼ਿਆਦਾ ਟਰਾਫੀਆਂ ਔਰ ਸਭ ਤੋਂ ਜ਼ਿਆਦਾ ਹੁਣ ਤੱਕ 4 ਸਾਲਾਂ ਦੇ ਪੀਰੀਅਡ ਵਿੱਚ ਮੱਲਾਂ ਮਾਰੀਆਂ ਤਾਂ ਉਹ ਤੁਹਾਡੀ ਆਪਣੀ ਅਕੈਡਮੀ ਹੈ। ਇਹਨਾਂ ਬੱਚਿਆਂ ਦੇ ਨਾਲ ਨਾਲ ਹੋਰ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ ਵੀ ਥੋੜ੍ਹੀ ਬਹੁਤੀ ਮਿਹਨਤ ਦੇ ਵਿੱਚ ਆਪਣੀ 'ਚ ਜ਼ਰੂਰ ਕਮੀ ਹੋਣੀ ਹੈ ਕਿਤੇ ਨਾ ਕਿਤੇ, ਤੇ ਆਪਾਂ ਅੱਗੇ ਮਿਹਨਤ ਕਰਕੇ ਆਉਣ ਵਾਲੇ ਜਿਹੜੇ ਪੇਂਡੂ ਟੂਰਨਾਮੈਂਟ ਔਰ ਜੋ ਸਰਕਾਰ ਦਰਬਾਰ ਵੱਲੋਂ ਆਏ ਹੁਕਮ ਹਕਾਮ ਜਾਂ ਹੋਰ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਵੀ ਆਪਾਂ ਸ਼ਮੂਲੀਅਤ ਕਰਨੀ ਆ। ਔਰ ਖੇਡਾਂ ਦੇ ਨਾਲ ਨਾਲ ਸਭ ਤੋਂ ਅਹਿਮ ਜਿਹੜੀ ਗੱਲ ਆ, ਉਹ ਸਟੱਡੀ ਦੀ। ਤੇ ਸਾਰੇ ਬੱਚਿਆਂ ਨੂੰ, ਕੋਚ ਸਾਹਿਬਾਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆਪਣਾ ਜਿਹੜਾ ਸਟੱਡੀ ਦਾ ਉਹ ਵੀ ਪੱਖ ਜਿਹੜਾ ਆਪ ਰੱਖਣ, ਤਾਂ ਕਿ ਤੁਹਾਡੇ ਅੱਗੇ ਆ ਰਹੇ ਜਿਹੜੇ ਐਗਜ਼ਾਮ ਨੇ, ਆਪਾਂ ਉਹਨਾਂ ਵਿੱਚੋਂ ਵੀ ਚੰਗੇ ਮਾਰਕਸ ਜਿਹੜੇ ਪ੍ਰਾਪਤ ਕਰਕੇ ਆਪਾਂ ਅਗਲੀਆਂ ਜਿਹੜੀਆਂ ਕਲਾਸਾਂ ਦੇ ਵਿੱਚ ਦਾਖਲੇ ਲੈਣੇ ਨੇ। ਕਾਰਨ ਕੀ ਆ ਨਾ, ਕਿਉਂਕਿ ਅਕਸਰ ਹੀ ਆਪਾਂ ਖਿਡਾਰੀ ਜਦੋਂ ਕੋਈ ਖੇਡਦਾ, ਉਹ ਕਹਿੰਦੇ ਨੇ ਪੜ੍ਹਾਈ ਪੱਖ ਤੋਂ ਵੀਕ ਹੋ ਜਾਂਦਾ। ਆਪਾਂ ਇਹ ਵੀ ਜਿਹੜੀ ਆ ਸਮਾਜ ਦੀਆਂ ਧਾਰਨਾਵਾਂ ਨੂੰ ਆਪਾਂ ਦੂਰ ਕਰਨਾ। ਔਰ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, ਮਿਹਰਬਾਨੀ।